ਬਾਬਾ, ਪਹਿਲਾਂ ਹੀ ਫਤਿਹ ਦੀ ਸਾਂਝ ਪਾਉਂਦੇ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬੇ, ਹਰ ਸਾਲ ਦੀ ਤਰ੍ਹਾਂ ਪਿੰਡ ਮਾਲੜੀ ਵਿਖੇ ਹਰ ਸਾਲ ਦੀ ਤਰ੍ਹਾਂ ਜੀ ਆਪਣੇ ਇੱਥੇ ਸਮਾਗਮ ਹੁੰਦੇ ਨੇ, ਇਸ ਬਾਰੇ ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਤ ਵਿਚਾਰ ਜੈ ਮਥੁਰਾ, ਜਗਤਾਰਨ ਕੋ ਅਵਤਾਰ ਬਨਾਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਧਰਨ ਗਗਨ ਨਵਖੰਡ ਮੈਂ, ਜੋਤ ਸਰੂਪੀ ਰਹਿਓ ਭਰ। ਭਨ ਮਥੁਰਾ ਕਛ ਭੇਦ ਨਹੀਂ, ਗੁਰ ਅਰਜਨ ਪ੍ਰਤੱਖ ਹਰ। ਅਕਾਲ ਪੁਰਖ ਵਾਹਿਗੁਰੂ ਜੀ ਦੇ ਸਰਗੁਣ ਸਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜਦੋਂ ਮੌ ਸਾਹਿਬ ਵਿਆਹੁਣ ਜਾਂਦੇ ਹਨ ਤਾਂ ਇਸ ਧਰਤੀ ਤੇ ਪਵਿੱਤਰ ਚਰਨ ਪਾ ਕੇ ਉਹਨਾਂ ਨੇ ਇਸ ਧਰਤੀ ਨੂੰ ਪਵਿੱਤਰ ਕੀਤਾ। ਇੱਥੇ ਉਹਨਾਂ ਦੇ ਸ਼ਰਧਾਲੂ ਧੰਨ ਧੰਨ ਬਾਬਾ ਮੱਲ ਜੀ ਉਹਨਾਂ ਦੀ ਦਰਸ਼ਨਾਂ ਵਾਸਤੇ ਉਹਨਾਂ ਇੱਥੇ ਨਿਵਾਸ ਰੱਖਦੇ ਸਨ। ਉਹਨਾਂ ਦੀ ਅੰਤਰ ਕੀ ਜਾਣਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਉਹਨਾਂ ਨੂੰ ਦਰਸ਼ਨ ਦੇਣ ਵਾਸਤੇ ਇੱਥੇ ਆਏ। ਉਹਨਾਂ ਨੇ ਦਰਸ਼ਨ ਦੇ ਕੇ ਨਿਹਾਲ ਕੀਤਾ। ਬਾਬਾ ਜੀ ਜੋ ਜੋੜੇ ਗੰਢਣ ਦਾ ਕੰਮ ਕਰਦੇ ਸੀ, ਸਤਿਗੁਰੂ ਜੀ ਵਾਸਤੇ ਸੁੰਦਰ ਜੋੜਾ ਉਹਨਾਂ ਨੇ ਤਿਆਰ ਕੀਤਾ ਸੀ, ਉਹਨਾਂ ਦੇ ਚਰਨਾਂ ਵਿੱਚ ਪਹਿਨਾਇਆ। ਸਤਿਗੁਰੂ ਜੀ ਨੇ ਖੁਸ਼ ਹੋ ਕੇ ਬਾਬਾ ਜੀ ਨੂੰ ਕਿਹਾ, ਮੰਗੋ ਜੋ ਮੰਗਣਾ। ਤਾਂ ਬਾਬਾ ਜੀ ਦੇਹ ਰੋਗ ਦੇ ਰੋਗਾਂ ਤੋਂ ਪੀੜਤ ਸਨ। ਉਹਨਾਂ ਨੇ ਦੇਹ ਅਰੋਗਤਾ ਵਾਸਤੇ ਉਹਨਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ। ਸਤਿਗੁਰੂ ਜੀ ਨੇ ਖੁਸ਼ ਹੋ ਕੇ ਉਹਨਾਂ ਨੂੰ ਦੇਹ ਅਰੋਗਤਾ ਬਖਸ਼ੀ ਅਤੇ ਨਾਲ ਹੀ ਵਰ ਦਿੱਤੇ ਕਿ ਬਾਬਾ ਜੀ, ਜੋ ਵੀ ਇਸ ਦਰ ਤੇ ਆਵੇਗਾ ਉਹਨਾਂ ਦੇ ਦੁੱਖ ਵੀ ਦੂਰ ਹੋਣਗੇ। ਸੋ ਅੱਜ ਉਹਨਾਂ ਦੇ ਪਾਵਨ ਸ਼੍ਰੀ ਮੁਖ ਵਾਕ ਸੰਪੂਰਨ ਹੋ ਰਹੇ ਹਨ। ਦੇਸ਼ਾਂ ਵਿਦੇਸ਼ਾਂ ਵਿੱਚੋਂ ਸੰਗਤਾਂ ਆ ਕੇ ਦੇਹ ਅਰੋਗਤਾ ਪ੍ਰਾਪਤ ਕਰਦੀਆਂ ਹਨ ਅਤੇ ਇਸ ਬਾਬਾ ਮੱਲ ਜੀ ਦੇ ਸਥਾਨ ਤੇ ਨਤਮਸਤਕ ਹੋ ਕੇ ਆਪਣਾ ਧੰਨ ਭਾਗ ਸਮਝਦੀਆਂ ਹਨ। ਇੱਥੇ ਗੁਰੂ ਕਾ ਲੰਗਰ ਟੁੱਟ ਚੱਲਦਾ ਹੈ ਅਤੇ ਅਖੰਡ ਪਾਠ ਸਾਹਿਬ ਵੀ ਲਗਾਤਾਰ ਚੱਲਦੇ ਹਨ। ਕੋਈ ਦੇਹ ਅਰੋਗਤਾ ਵਾਸਤੇ, ਕੋਈ ਦੇਹ ਅਰੋਗਤਾ ਮਿਲਣ ਤੇ ਸ਼ੁਕਰਾਨਾ ਕਰਨ ਵਾਸਤੇ, ਕੋਈ ਵਿਦੇਸ਼ ਜਾਣ ਵਾਸਤੇ, ਕੋਈ ਪੁੱਤਰਾਂ ਦੀ ਦਾਤ ਵਾਸਤੇ, ਸਭ ਦੀਆਂ ਇੱਥੇ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਇਸ ਸਥਾਨ ਤੇ ਸਾਲਾਨਾ ਜੋ ਜੋੜ ਮੇਲਾ ਹੈ, ਉਹ ਦੇਸੀ ਮਹੀਨੇ ਦੇ ਜੋ ਜੇਠ ਦਾ ਅਖੀਰਲਾ ਸ਼ਨੀਵਾਰ ਹੁੰਦਾ ਹੈ, ਉਸ ਸ਼ਨੀਵਾਰ ਇੱਥੇ ਮੇਲਾ ਹੁੰਦਾ ਹੈ, ਜੋ ਜਿੱਥੋਂ ਕਿ ਦੇਸ਼ਾਂ ਵਿਦੇਸ਼ਾਂ ਵਿੱਚੋਂ ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤਾਂ ਆ ਕਰਕੇ ਇੱਥੇ ਆਪਣੀਆਂ ਮਨ ਦੀਆਂ ਮੁਰਾਦਾਂ ਪ੍ਰਾਪਤ ਕਰਦੇ ਹਨ। ਅਤੇ ਇੱਥੇ ਦੀ ਜੋ ਮਰਿਆਦਾ ਅਨੁਸਾਰ ਜੋ ਰੋਗੀ ਹਨ, ਉਹ ਸੱਤ ਚੌਂਕੀਆਂ ਭਰਨੀਆਂ ਪੈਂਦੀਆਂ ਹਨ, ਜੋ ਕਿ ਇੱਥੇ ਆ ਕਰਕੇ ਪਹਿਲੀ ਅਤੇ ਅਖੀਰਲੀ ਜ਼ਰੂਰੀ ਹੈ। ਜੋ ਮਰੀਜ਼ ਜ਼ਿਆਦਾ ਮਰੀਜ਼ ਹੁੰਦਾ ਹੈ ਜਾਂ ਬਹੁਤ ਦੂਰ ਤੋਂ ਆਉਂਦੇ ਹਨ, ਉਹ ਪੰਜ ਚੌਂਕੀਆਂ ਘਰ ਭਰ ਸਕਦੇ ਹਨ। ਘਰ ਵੀ ਇਸ ਤਰ੍ਹਾਂ ਆਪਾਂ ਭਰਨੀ ਹੈ ਕਿ ਗੁਰੂ ਕੇ ਚਰਨਾਂ ਵਿੱਚ ਬੈਠੇ ਹਾਂ, ਕੋਈ ਉੱਚੀ ਪੀੜ੍ਹੀ ਤੇ ਜਾਂ ਬੈੱਡ ਤੇ ਨਹੀਂ ਬੈਠਣਾ। ਇਸ ਦਾ ਮਤਲਬ ਇਹੀ ਹੈ ਕਿ ਅਸੀਂ ਗੁਰੂ ਦੇ ਚਰਨਾਂ ਵਿੱਚ ਅਸੀਂ ਗੁਰੂ ਦਾ ਸਿਮਰਨ ਕਰਦੇ ਹੋਏ ਉਹ ਚੌਂਕੀ ਆਪਾਂ ਸਫਲ ਕਰਨੀ ਹੈ। ਉਹ ਇਸ ਇੱਥੇ ਦਾ ਸੰਖੇਪ ਇਤਿਹਾਸ ਹੈ।
ਠੀਕ ਆ ਜੀ। ਜੇ ਗੱਲ ਕਰਦੇ ਪੁਰਾਤਨ ਸਮੇਂ ਤੋਂ ਆਪਣਾ ਜੀ ਆ ਮੇਲਾ ਚੱਲਦਾ ਆਉਂਦਾ ਹੈ ਜੀ, ਘਰ ਮੇਲਾ, ਜੇ ਗੱਲ ਕਰੀਏ ਕਿ ਲਗਾਤਾਰ ਕਿੰਨੇ ਸਾਲ ਹੋ ਗਏ?
ਤਕਰੀਬਨ ਕਾਫੀ ਚਿਰਾਂ ਤੋਂ ਅਸੀਂ ਅਸੀਂ ਜਨਮ ਤੋਂ ਹੀ ਇੱਥੇ ਦੇਖਦੇ ਹਾਂ, ਸਾਡਾ ਇੱਥੇ ਦਾ ਹੀ ਜਨਮ ਹੈ ਕਿ ਤਕਰੀਬਨ ਘੱਟੋ ਘੱਟ ਚਾਲੀ ਪੰਜਾਹ ਸਾਲ ਤੋਂ ਤਾਂ ਅਸੀਂ ਹੀ ਦੇਖ ਰਹੇ ਹਾਂ ਕਿ ਇੱਥੇ ਸਾਲਾਨਾ ਜੋੜ ਮੇਲਾ ਇਹ ਬੜੀ ਸ਼ਰਧਾ ਨਾਲ ਵੀ ਆਪ ਨੇ ਜਿਸ ਤਰ੍ਹਾਂ ਸੱਚ ਕਿਹਾ ਹੈ ਕਿ ਹਰ ਸਾਲ ਦੀ ਸਾਲ ਸੰਗਤਾਂ ਵੱਧ ਤੋਂ ਵੱਧ ਹੁੰਮ ਹੁਮਾ ਕੇ ਇੱਥੇ ਪਹੁੰਚਦੀਆਂ ਹਨ ਅਤੇ ਅੱਜ ਵੀ ਤੁਸੀਂ ਦੇਖ ਰਹੇ ਹੋ ਕਿ ਸੰਗਤਾਂ ਬੜੀ ਦੂਰ ਤੋਂ ਉਤਸ਼ਾਹ ਤੇ ਸ਼ਰਧਾ ਦੇ ਨਾਲ ਇਸ ਸਥਾਨ ਤੇ ਨਤਮਸਤਕ ਹੋ ਰਹੀਆਂ ਹਨ। ਤਾਂ ਇੱਥੇ ਦੋ ਦਿਨ ਮੇਲਾ ਹੁੰਦਾ ਹੈ। ਵੈਸੇ ਤਾਂ ਅਖੰਡ ਪਾਠ ਸਾਹਿਬ ਪੂਰਾ ਹਫ਼ਤਾ ਹੀ ਚੱਲਦਾ ਰਹਿੰਦਾ ਹੈ ਐਤਵਾਰ ਤੋਂ, ਲੇਕਿਨ ਇਹ ਜੋ ਸਾਲਾਨਾ ਜੋੜ ਮੇਲੇ ਦੇ ਹਨ ਵੇ ਜੋ ਵੀਰਵਾਰ ਹੈ ਉਸ ਤੋਂ ਅਖੰਡ ਪਾਠ ਸਾਹਿਬ ਆਰੰਭ ਹੋ ਕੇ ਸ਼ਨੀਚਰਵਾਰ ਭੋਗ ਪੈਂਦੇ ਹਨ। ਸਾਰਾ ਦਿਨ ਦੀਵਾਨ ਚੱਲਦਾ ਹੈ, ਸਾਰੀ ਰਾਤ ਵੀ ਦੀਵਾਨ ਚੱਲਦੇ ਹਨ ਅਤੇ ਦੂਸਰੇ ਦਿਨ ਵੀ ਦਸ ਵਜੇ ਤੋਂ ਲੈ ਕਰਕੇ ਚਾਰ ਵਜੇ ਤਾਈਂ ਦੀਵਾਨ ਸਜਦੇ ਹਨ ਐਤਵਾਰ। ਅਤੇ ਅਖੀਰ ਦੇ ਵਿੱਚ ਜੋ ਮੇਲੇ ਦੀ ਸਮਾਪਤੀ ਹੈ, ਉਹ ਕੁਸ਼ਤੀਆਂ ਦਾ ਪ੍ਰੋਗਰਾਮ ਵੀ ਹੁੰਦਾ ਹੈ, ਜੋ ਕਿ ਪਹਿਲਾਂ ਦੀ ਪਰੰਪਰਾ ਅਨੁਸਾਰ ਇਹ ਚੱਲ ਰਿਹਾ ਹੈ। ਭਲਵਾਨਾਂ ਦੀਆਂ ਕੁਸ਼ਤੀਆਂ ਹੁੰਦੀਆਂ ਹਨ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਜਾਂਦਾ ਹੈ।
ਠੀਕ ਆ ਜੀ।
ਇੱਥੇ ਦੀ ਜੋ ਮਰਿਆਦਾ ਹੈ, ਕਿਉਂਕਿ ਬਾਬਾ ਮੱਲ ਜੀ ਦੇ ਅਨੁਸਾਰ ਇੱਥੇ ਜੋ ਭਲਵਾਨਾਂ ਦੀਆਂ ਕੁਸ਼ਤੀਆਂ ਵੀ ਹੁੰਦੀਆਂ ਹਨ, ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ ਅਤੇ ਜੋ ਅੱਜ ਦੀ ਪੀੜ੍ਹੀ ਹੈ ਉਹਨਾਂ ਨੂੰ ਨਸ਼ਿਆਂ ਤੋਂ ਮੁਕਤ ਕਰਨ ਦਾ ਵੀ ਇਹ ਇੱਕ ਆਸਾਨ ਸਾਧਨ ਹੈ।
ਠੀਕ ਹੈ ਜੀ। ਸੰਗਤਾਂ ਦੀ ਗੱਲ ਕਰਦੇ ਹਾਂ ਜੀ, ਕਿੱਥੋਂ ਕਿੱਥੋਂ ਹਾਜ਼ਰੀਆਂ ਭਰਨ ਵਾਸਤੇ ਆਉਂਦੇ ਨੇ?
ਸੰਗਤਾਂ ਬੜੀ ਦੂਰ ਤੋਂ ਜੋ ਇੰਡੀਆ ਤੋਂ ਤਾਂ ਆਉਂਦੀਆਂ ਹੀ ਹਨ, ਜੈਸਾ ਜਿਸ ਤਰ੍ਹਾਂ ਕਿ ਰਾਜਸਥਾਨ, ਮੱਧ ਪ੍ਰਦੇਸ਼, ਬੰਬੇ, ਬਹੁਤ ਦੂਰ ਕਲਕੱਤਾ, ਇਸ ਤੋਂ ਆਉਂਦੀਆਂ ਹਨ ਅਤੇ ਇਸ ਤੋਂ ਇਲਾਵਾ ਵਿਦੇਸ਼ਾਂ ਵਿੱਚੋਂ ਵੀ, ਇੰਗਲੈਂਡ ਵਿੱਚੋਂ, ਅਮਰੀਕਾ ਵਿੱਚੋਂ, ਕੈਨੇਡਾ ਵਿੱਚੋਂ, ਆਸਟ੍ਰੇਲੀਆ ਵਿੱਚੋਂ, ਹਰ ਹਰ ਵਿਸ਼ਵ ਦੇ ਹਰ ਕੋਨੇ ਤੋਂ ਇੱਥੇ ਸੰਗਤਾਂ ਆਉਂਦੀਆਂ ਹਨ। ਮੈਂ ਇੱਕ ਹੋਰ ਵੀ ਦੱਸਣਾ ਚਾਹੁੰਦਾ ਹਾਂ ਕਿ ਬਾਬਾ ਮੱਲ ਜੀ ਦੇ ਨਾਂ 'ਤੇ ਜੋ ਵਿਦੇਸ਼ ਵਿੱਚ ਵਸਦੇ ਹਨ ਜਗਿਆਸੂ ਜਨ, ਉਹ ਉੱਥੇ ਵੀ ਉਹਨਾਂ ਦਾ ਨਾਂ ਲੈ ਕਰਕੇ ਚੌਕੀਆਂ ਭਰਨ ਅਤੇ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਉਹਨਾਂ 'ਤੇ ਕਿਰਪਾ ਕਰਦੇ ਹਨ, ਉਹਨਾਂ ਨੂੰ ਵੀ ਉੱਥੇ ਹੀ ਦੇਹ ਅਰੋਗਤਾ ਪ੍ਰਾਪਤ ਹੁੰਦੀ ਹੈ।
ਲਾਸਟ ਬਾਬਾ ਜੀ, ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ, ਯੂਥ ਸੁਣ ਰਿਹਾ ਹੈ, ਦੇਖ ਰਿਹਾ ਹੈ, ਲਾਸਟ ਵਿੱਚ ਕੀ ਮੈਸੇਜ, ਸੰਦੇਸ਼?
ਕਿ ਸੰਗਤ ਨੂੰ ਕਿ ਗੁਰਮਤਿ ਦੇ ਧਾਰਨੀ ਬਣੋ, ਗੁਰੂ ਘਰ ਗੁਰੂ ਘਰ ਜਾਣ ਕਰਕੇ ਆਓ, ਨਾ ਕਿ ਇੱਕ ਪਿਕਨਿਕ ਦਾ ਜੋ ਹੈ ਉਸ ਹਿਸਾਬ ਨਾਲ ਆਇਆ ਜਾਵੇ। ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਜਿਤਨਾ ਵੀ ਅਸੀਂ ਗੁਰੂ ਦਾ ਉਪਦੇਸ਼ ਧਾਰਨ ਕਰੀਏ, ਗੁਰੂ ਕੀ ਸੰਗਤ ਰਾਹੀਂ ਨਾਮ ਸਿਮਰਨ ਕਰੀਏ, ਇਹ ਬਹੁਤ ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੱਗੇ ਸੋਚਣ ਪੈਂਦੇ ਕੁਝ ਸਿਆਣੇ ਬੈਠ ਕੇ, ਲੱਗੇ ਸੋਚਣ ਪੈਂਦੇ ਕੁਝ ਸਿਆਣੇ ਬੈਠ ਕੇ, ਕਹਿੰਦੇ ਕਰਨਾ ਪਊ ਕੋਈ, ਕਹਿੰਦੇ ਕਰਨਾ ਪਊ ਕੋਈ ਨਾ ਕਰ ਚਾਰਾ, ਕਹਿੰਦੇ ਕਰਨਾ ਪਊ ਕੋਈ ਨਾ ਕਰ ਚਾਰਾ, ਕਹਿੰਦੇ ਕਰਨਾ ਪਊ ਕੋਈ ਨਾ ਕਰ ਚਾਰਾ।
ਅਰਦਾਸ ਕੀਤੀ ਗਈ ਹੈ ਬੱਚੇ ਵਾਸਤੇ, ਮੇਰਾ ਸਤਿਗੁਰੂ ਉਹਨਾਂ ਦੀ ਝੋਲੀ ਦਾਤਾਂ ਦੇ ਨਾਲ ਭਰਪੂਰ ਕਰੇ ਔਰ ਬੱਚਿਆਂ ਦੇ ਕਾਰਜਾਂ ਵਾਸਤੇ, ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ ਗੁਰਮੁਖ ਪਰਿਵਾਰ ਉਹਨਾਂ ਵੱਲੋਂ ਸੌ ਨੰਬਰ ਅਰਦਾਸ। ਮੈਂ ਕਈ ਵਾਰ ਸੋਚਦਾ ਹੁੰਦੇ ਕਿ ਪੁਰਾਣੇ ਸਮਿਆਂ ਦੇ ਅੰਦਰ ਵੀ ਬਰਾਤਾਂ ਦੇ ਸਵਾਗਤ ਕੀਤੇ ਜਾਂਦੇ ਸਨ ਤੇ ਅੱਜ ਵੀ ਕੀਤੇ ਜਾਂਦੇ। ਪੁਰਾਣੇ ਸਮਿਆਂ ਦੇ ਅੰਦਰ ਕਿਵੇਂ ਕੀਤਾ ਜਾਂਦਾ ਤੇ ਅੱਜ ਕਿਵੇਂ ਕੀਤੇ ਜਾਂਦੇ ਹੈ, ਮੈਂ ਤੁਹਾਡੇ ਨਾਲ ਥੋੜ੍ਹੀ ਜਿਹੀ ਵਿਚਾਰ ਕਰਨ ਲੱਗਾ। ਮੇਰੀਆਂ ਮਾਤਾਵਾਂ ਬੈਠੀਆਂ, ਮੇਰੀਆਂ ਭੈਣਾਂ ਬੈਠੀਆਂ। ਪੁਰਾਣੇ ਸਮਿਆਂ ਦੇ ਅੰਦਰ ਜੇ ਕਿਤੇ ਨਾਨਕਾ ਮੇਲਾ ਆਉਣਾ ਨਾ, ਆਪਣਾ ਜਦੋਂ ਬੋਲੀ ਪਾਉਣੀ ਨਾ, ਜਿਹੜੀ ਭੈਣ ਬੋਲੀ ਪੱਗ ਛੱਜਣਾ ਦੇ ਨਾਲ ਖਿੰਦੀ ਤੇ ਵੀਰ ਮਾਨ ਦੇ ਨਾਲ ਆਪਣੀ ਧੌਣ ਉੱਚੀ ਕਰਦਾ ਸੀ। ਫਿਰ ਦਾਦਕਾ ਪਰਿਵਾਰ ਦੀ ਵਾਰੀ ਆਉਂਦੀ, ਦਾਦਕਾ ਪਰਿਵਾਰ ਦੀ ਭੈਣ ਪਿੱਛੇ ਕਿਤੇ ਰਹੇਗੀ। ਫਿਰ ਉਹ ਬੋਲੀ ਪਾਉਂਦੀ ਪਾਉਂਦੀ ਆਪਣੇ ਵੀਰ ਦਾ ਮਾਣ ਰੱਖਦੀ, ਕੀ ਕਹਿੰਦੀ ਸੀ? ਉਹ ਕਹਿੰਦੀ ਸੀ ਕਿ ਕੁਰਸੀ ਮੇਰੇ ਵੀਰ ਦੀ ਥਾਣੇਦਾਰ ਦੇ ਬਰੋਬਰ ਡਿੱਗ। ਕਿੱਡਾ ਕਿੱਡਾ ਮਾਣ ਦੇ ਜਾਂਦੇ ਸੀ। ਪਰ ਅੱਜ ਕੱਲ੍ਹ ਨਹੀਂ ਆਉਂਦੀ। ਤੇ ਜੇ ਕਿਤੇ ਪਾਈ ਦੇਣ, ਉਹਨੂੰ ਫਿਰ ਕਿਸੇ ਚੀਜ਼ ਦੀ ਲੋੜ ਨਹੀਂ ਜਿਹੜੀ। ਉਹਨਾਂ ਵੱਲੋਂ ਪੰਜ ਸੌ ਟਕਾ ਔਰ ਗੋਬਰ ਦਾ ਸੌ। ਆਓ ਆਪਾਂ ਇੱਕੋ ਚੀਜ਼ ਕਹਿ ਕੇ ਉਸ ਮਾਂ ਦੀ ਧਰਤੀ ਦੇ ਉੱਤੇ ਜਿਹੜੇ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਹੀ ਸਾਨੂੰ ਲੋਕ ਸਨ, ਉਹ ਕਹਿਣ ਲੱਗੇ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਸਾਡੀ।
ਮਾਲੜੀ ਸਾਹਿਬ, ਅਸੀਂ ਪੰਜਾਹ ਸਾਲ ਤੋਂ ਛਬੀਲ ਲਾ ਰਹੇ ਹਾਂ। ਹਰ ਮੇਲੇ ਤੇ ਛਬੀਲ ਲਾਈਦੀ ਆ ਤੇ ਪਰਮਾਤਮਾ ਨੇ ਬਹੁਤ ਕੁਛ ਦਿੱਤਾ ਗੁਰਦੁਆਰੇ ਵੱਲੋਂ ਸਾਨੂੰ ਤੇ ਬਾਬੇ ਮੱਲ ਦੀ ਕਿਰਪਾ ਸਾਡੇ ਤੇ, ਤੇ ਅਸੀਂ ਵੱਧ ਚੜ੍ਹ ਕੇ ਆਪਣਾ ਸਹਿਯੋਗ ਦੇ ਕੇ ਆਪਣਾ ਕੰਮ ਕਰਦੇ ਹਾਂ। ਤੇ ਛਬੀਲ ਸਾਡੀ ਹਰ ਸਾਲ ਇੱਦਾਂ ਚੱਲੇਗੀ ਜਿੰਨਾ ਚਿਰ ਸਾਡੀ ਆਪਣੀ ਲਾਈਫ ਆ। ਸੰਗਤਾਂ ਦਾ ਬਹੁਤ ਉਤਸ਼ਾਹ ਹੈ ਸਾਡੇ ਕੋਲ, ਬਹੁਤ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਆ ਤੇ ਕਾਫੀ ਸਹਿਯੋਗ ਦੇ ਰਹੀ ਆ ਸਾਨੂੰ। ਕਈ ਜਿਹੜੇ ਆਉਂਦੇ ਆ, ਉਹ ਪਹਿਲਾਂ ਤੋਂ ਜਿਹੜੇ ਸਾਡੇ ਨਾਲ ਜੁੜੇ ਆ, ਆ ਕੇ ਤੋਂ ਪੀ ਕੇ ਜਾਂਦੇ ਪਾਣੀ ਤੇ ਬਾਬੇ ਦੇ ਦਰਸ਼ਨ ਕਰਕੇ ਜਾਂਦੇ ਆ, ਗੁਰਦੁਆਰੇ ਜਾਂਦੇ ਆ। ਅਸੀਂ ਹਰ ਸਾਲ ਨਹੀਂ ਚੱਲ ਲਾਉਂਦੇ ਛਬੀਲ, ਇੱਕ ਦਿਨ ਹੀ ਲਾਈਦਾ ਤੇ ਦੂਸਰੇ ਦਿਨ ਨਹੀਂ ਲਾਉਂਦੇ। ਪੰਜਾਹ ਸਾਲ ਹੋ ਗਏ ਸਾਨੂੰ ਇਹਨੂੰ ਲਾਉਂਦੇ ਆ। ਇਹ ਹੈ ਮੇਰਾ ਘਰ।
ਠੀਕ ਆ, ਠੀਕ ਆ ਜੀ।
ਮੈਂ ਤਾਂ ਇਹ ਮੈਸੇਜ ਦੇਣਾ ਚਾਹੁੰਦਾ ਕਿ ਇੱਦਾਂ ਦੇ ਸਥਾਨਾਂ ਦੇ ਉੱਤੇ ਆ ਕੇ ਪਰਮਾਤਮਾ ਨਾਲ ਜੁੜ ਕੇ ਰਹੋ ਤੇ ਵੱਧ ਚੜ੍ਹ ਕੇ ਭ- ਨਾਮ ਜਪੋ, ਭਗਤੀ ਕਰੋ ਪੂਰੀ। ਇਸ ਗੁਰਦੁਆਰੇ ਦੇ ਉੱਤੇ ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ, ਵਿਦੇਸ਼ਾਂ ਦੇਸ਼ਾਂ ਵਿਦੇਸ਼ਾਂ ਤੋਂ ਆਉਂਦੀਆਂ ਤੇ ਹਰ ਇੱਕ ਆਪਣੇ ਇੱਥੇ ਸਫਲਤਾ ਪ੍ਰਾਪਤ ਕਰਕੇ ਜਾਂਦੇ ਆ। ਜੋ ਵੀ ਕਿਸੇ ਦੇ ਜੋੜਾਂ ਦਾ ਦਰਦ ਆ ਜਾਂ ਹੋਰ ਕੋਈ ਪ੍ਰੋਬਲਮ ਆ, ਮਾਨਸਿਕ ਪ੍ਰੋਬਲਮ, ਬਾਬਾ ਜੀ ਦੇ ਦਰ ਤੇ ਆ ਕੇ ਖਤਮ ਹੁੰਦੀ ਆ। ਸ਼ਰਧਾ ਹੋਣੀ ਚਾਹੀਦੀ, ਸ਼ਰਧਾ ਭਾਵਨਾ ਸਭ ਤੋਂ ਵੱਡੀ ਚੀਜ਼ ਆ। ਅਸਲਾਂ ਵੱਧ ਵੱਧ ਹੋ ਰਿਹਾ, ਸੰਗਤਾਂ ਬਹੁਤ ਦੂਰੋਂ ਦੂਰੋਂ ਆ ਰਹੇ ਆ, ਲਗਨ ਹੈ ਲੋਕਾਂ ਦੇ ਤੇ ਹਾਜ਼ਰੀਆਂ ਭਰ ਕੇ ਜਾਂਦੇ ਇੱਥੇ ਗੁਰਦੁਆਰੇ 'ਚ। ਇਸ ਤਰ੍ਹਾਂ ਮਾਲਕ ਦਿੰਦਾ ਰਹੇਗਾ, ਅਸੀਂ ਹਰ ਸਾਲ ਦੀ ਤਰ੍ਹਾਂ ਇਹਦਾ ਛਬੀਲ ਲਾਉਂਦੇ ਰਵਾਂਗੇ। ਇਹ ਲਾਈਫ ਆ, ਚੱਲਦਾ ਰਹੇਗਾ, ਅਗਲੀ ਆਉਣ ਵਾਲੀ ਪੀੜ੍ਹੀ ਵੀ ਇਹਨੂੰ ਕਾ ਕਾਮਯਾਬ ਰੱਖੇਗੀ। ਤੇ ਅਸੀਂ ਇਸ ਸੰਗਤ ਦੇ ਵ- ਇਸ ਪਿੰਡ ਦੇ ਵਸਨੀਕ ਆ ਤੇ ਜਦੋਂ ਮੈਂ ਕੰਮ ਸ਼ੁਰੂ ਕੀਤਾ ਤਾਂ ਮੈਂ ਪੰਜ ਰੁਪਏ ਦੀ ਬਰਫੀ ਨਾਲ ਸ਼ੁਰੂ ਕੀਤਾ ਸੀ ਗਰਮੀ 'ਚ। ਅੱਜ ਮਾਲਕ ਦੀ ਕਿਰਪਾ ਆ, ਬਹੁਤ ਕੁਛ ਦਿੱਤਾ ਉਹਨਾਂ ਨੇ।
ਤੇ ਗੁਰੂ ਸਾਹਿਬ ਦੀ ਰਹਿਮਤ ਆ ਜੀ, ਉਹ ਸਾਨੂੰ ਸੇਵਾ ਦੇ ਕੇ ਨਵਾਜਦੇ ਆ। ਅਸੀਂ ਉਹਨਾਂ ਦੇ ਚਰਨਾਂ 'ਚ, ਸਾਡਾ ਇੱਕ ਸੇਵਕ ਜਥਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਂ ਤੇ ਬਣਿਆ ਹੋਇਆ, ਉਹ ਸਾਰੇ ਸਮੂਹ ਸੇਵਾਦਾਰ ਇਕੱਠੇ ਹੋ ਕੇ ਨਗਰ ਲਾਂਬੜੇ ਦੇ ਵਿੱਚ ਪ੍ਰਤਾਪਪੁਰਾ, ਲੁਹਾਰਾ, ਹੋਰ ਆਲੇ ਦੁਆਲੇ ਦੇ ਨਗਰਾਂ ਦੇ ਸੰਗਤ ਦੇ ਸਹਿਯੋਗ ਦੇ ਨਾਲ ਇਹ ਅਸੀਂ ਲੰਗਰ ਦੀ ਜਿਹੜਾ ਅ, ਰਸ ਦਾ ਲੰਗਰ ਅਸੀਂ ਲਾ ਸਕਦੇ ਹਾਂ ਉਹਨਾਂ ਦੀ ਕਿਰਪਾ ਦੇ ਨਾਲ। ਗੁਰੂ ਸਾਹਿਬ ਦੀ ਰਹਿਮਤ ਹੈ ਜੀ, ਉਹ ਸੇਵਾ ਲੈਂਦੇ, ਹਰ ਸਾਲ ਦੀ ਤਰ੍ਹਾਂ ਹੀ ਸੇਵਾ ਲੈਂਦੇ ਆ ਜੀ।
ਠੀਕ ਹੈ ਜੀ।
ਅੱਗੇ ਨਾਲੋਂ ਉਤਸ਼ਾਹ ਤਾਂ ਬਹੁਤ ਵਧਿਆ ਹੈ ਜੀ ਸੰਗਤਾਂ ਦਾ, ਪਰ ਐਤਕੀਂ ਇਸ ਸਾਲ ਜਿੱਦਾਂ ਤੱਲਣ ਸਾਹਿਬ ਦਾ ਮੇਲਾ ਨਾਲ ਅੱਜ ਰਲ ਗਿਆ, ਉਹਦੇ ਨਾਲ ਲੱਗਦਾ ਵੀ ਥੋੜ੍ਹਾ ਜਿਹਾ ਰੁਝਾਨ ਫਰਕ ਆ। ਕੋਈ ਸੰਗਤਾਂ ਉੱਧਰ ਵੀ ਜੁੜੀਆਂ, ਹਰ ਥਾਂ ਆਪਣੇ ਆਪਣੇ ਜੁੜੀਆਂ, ਫਿਰ ਵੀ ਸੰਗਤ ਬਹੁਤ ਜ਼ਿਆਦਾ। ਗਰਮੀ ਹੋਣ ਕਰਕੇ ਥੋੜ੍ਹਾ ਫਰਕ ਹੈਗਾ, ਗਰਮੀ ਸਿਰੇ ਦੀ ਹੈ। ਅਸੀਂ ਇਕੱਲੇ ਗੁਰੂ ਸਾਹਿਬ ਸਾਡੇ ਕੋਲ ਅਜੇ ਇਹੋ ਹੀ ਸੇਵਾ ਲੈਂਦੇ ਆ, ਬਾਕੀ ਤਾਂ ਹੁਣ ਗੁਰੂ ਸਾਹਿਬ ਹੀ ਜਾਣਦੇ ਗਾਂਹ ਕੀ ਲੈਣੀ ਸੇਵਾ ਉਹਨਾਂ ਨੇ। ਅੱਜ ਕੱਲ੍ਹ ਜਿੱਦਾਂ ਕਿ ਸਾਡੇ ਜੋ ਦੇਸ਼ ਦੇ ਹਾਲਾਤ ਬਹੁਤ ਖਰਾਬ ਹੈ, ਜਿਹੜੇ ਅੱਜ ਕੱਲ੍ਹ ਇਹਨਾਂ ਦੇ ਅਸਥਾਨ, ਸ਼ਹੀਦਾਂ ਦੇ ਅਸਥਾਨਾਂ ਤੇ ਜਾਂ ਹੋਰ ਆਮ ਜੋੜ ਮੇਲੇ ਚੱਲਦੇ ਆ, ਉਹਨਾਂ ਜੋੜ ਮੇਲਿਆਂ ਦੇ ਵਿੱਚ ਸੰਗਤਾਂ ਦੇ ਦਰਸ਼ਨ ਦਿਦਾਰੇ ਕਰਦੇ ਹੋਏ ਆਪਾਂ ਆਹ ਮਾੜੀਆਂ ਚੀਜ਼ਾਂ ਤੋਂ ਦੂਰ ਰਹਿਤ ਰਹਿ ਕੇ ਗੁਰੂ ਸਾਹਿਬ ਦੇ ਚਰਨਾਂ ਦੀ ਆਪਾਂ ਧਿਆਨ ਧਰ ਕੇ ਆਪਣੀ ਸਿੱਖੀ ਕਮਾਉਣੀ ਚਾਹੀਦੀ ਆ, ਗਲਤ ਕੰਮਾਂ ਤੋਂ ਦੂਰ ਹੋਣਾ ਚਾਹੀਦਾ ਹੈ। ਇਹ ਸੰਗਤਾਂ ਦੇ ਚਰਨਾਂ 'ਚ ਇਹੋ ਹੀ ਬੇਨਤੀ।
ਇਸ ਬਾਰੇ ਕਹਿਣਾ ਜੀ, ਇਹ ਜੋ ਅਹ, ਪੰਚਮ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਬਾਬਾ ਮੱਲ ਜੀ ਮਾਲੜੀ ਸਾਹਿਬ, ਜਿੰਨੀਆਂ ਵੀ ਸੰਗਤਾਂ ਇਸ ਸਾਲਾਨਾ ਜੋੜ ਮੇਲੇ ਤੇ ਆਉਂਦੀਆਂ ਹਨ, ਗੁਰੂ ਘਰ ਤੋਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ ਤੇ ਸੰਗਤਾਂ ਨੂੰ ਬਾਬਾ ਮੱਲ ਜੀ ਦੇ ਜੋ ਵਰ ਪ੍ਰਾਪਤ ਕੀਤਾ ਸੀ ਪੰਚਮ ਪਾਤਸ਼ਾਹ ਤੋਂ, ਉਹਦੀ ਬਦੌਲਤ ਸੰਗਤਾਂ ਇੱਥੇ ਦੇਹ ਅਰੋਗਤਾ ਆਪਣੀ ਬਖਸ਼ ਦੇ ਜੋ ਵੀ ਬ- ਮੰਗਤਾ ਹੁੰਦੀ ਹੈ, ਉਹ ਮੰਨਤਾਂ ਮੰਨਦੀਆਂ ਹਨ ਤੇ ਪ੍ਰਮਾਤਮਾ ਨੂੰ ਦੇਹ ਅਰੋਗਤਾ ਦਾਨ ਬਖਸ਼ਦਾ ਹੈ ਤੇ ਚੜ੍ਹਦੀ ਕਲਾ ਵਿੱਚ ਹੋ ਕੇ ਸੰਗਤਾਂ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ। ਸਾਰੀ ਸੰਗਤ ਨੂੰ ਇਹ ਸੰਦੇਸ਼ ਹੈ ਕਿ ਗੁਰੂ ਮਹਾਰਾਜ ਦੀ ਦੱਸੀ ਹੋਈ ਜੋ ਵੀ ਆਪਾਂ ਨੂੰ ਬ- ਮਹਾਰਾਜ ਦੀਆਂ ਬਖਸ਼ਿਸ਼ ਕੀਤੀਆਂ ਹੋਈਆਂ ਰਹਿਤ ਮਰਜ਼ਾਦਾ, ਉਹਨਾਂ ਤੇ ਚੱਲਣਾ ਚਾਹੀਦਾ, ਗੁਰੂ ਵਾਲੇ ਬਣਨਾ ਚਾਹੀਦਾ, ਕਿਰਤ ਕਰਨੀ ਚਾਹੀਦੀ ਆ, ਨਾਮ ਜਪਣਾ ਚਾਹੀਦਾ ਤੇ ਵੰਡ ਕੇ ਛਕਣਾ ਚਾਹੀਦਾ ਜੀ। ਸਾਰੇ ਵੀਰਾਂ ਵੱਲੋਂ ਤੇ ਜਿੰਨੇ ਵੀ ਸਾਡੇ ਬਾਬਾ ਸ਼ਹੀਦ ਬਾਬਾ ਦੀਪ ਸਿੰਘ ਦੇ ਸੇਵਕ ਜਥੇ ਦੇ ਜਿੰਨੇ ਵੀ ਮੈਂਬਰ ਹਨ, ਸਾਰੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਜੋ ਵੀ ਦਸਵੰਧ ਕੱਢਦੇ ਆ, ਰਲ ਮਿਲ ਕੇ ਹੀ ਸਾਰੇ ਹੀ ਇਹ ਲੰਗਰ ਦੀ ਸੇਵਾ ਕਰਦੇ ਆ।